ਪਾਏ ਹੀ ਫੁੱਟਬਾਲੀ ਨਾਲ ਆਉਂਦੇ ਆ ਠੀਕ ਆ ਬੱਸ ਹੌਂਡੀ ਸੰਗਤ ਲੈ ਕੇ ਗਾੜੀ ਆ ਰਿਓ ਕਨੈਕਟਰ ਵਾਲਾ ਟਰਾਲੀ ਜਾਣ ਦੀ ਆ ਇੱਕ ਦਮ ਹੀ ਘੱਟ ਮਾਰੀ ਬੱਸ ਵਾਲੇ ਜਾਣਗੇ ਫੇਰ ਫੁੱਟਬਾਲ ਦੇ ਘੁੰਮ ਕੇ ਆਣਗੇ ਫੇਰ ਇਹ ਸੂਰਦੀ ਆ ਬੱਸ ਇਹ ਵਿੱਚ ਪਹੁੰਚੇਗੇ ਸੰਗਤ ਹੀ ਢੰਡਾਰੇ ਜਾਣ ਦੇ ਐਕਸੀਡੈਂਟ ਉਹ ਆ ਕਿ ਆਪਣਾ ਰਾਉਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੰਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬੱਸਾ ਦੇ ਟ੍ਰੱਕ ਦਾ ਜਿਹੜੀ ਕਿ ਆਪਣਾ ਬੱਸ ਜਿਹੜੀ ਲੌਂਗ ਸਾਈਡ ਸੀਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾੜ ਹੋ ਗਿਆ ਭਾਈ ਕੀ ਨਾਮ ਤੁਹਾਡਾ ਗੁਰਲਾਲ ਸਿੰਘ ਜੀ ਜਿਹੜਾ ਸਰ ਕੀ ਘਟਨਾ ਜੀ ਹੈ ਜਿਹੜੀ ਹੋਈ ਹੈ ਭਾਈ ਇਹ ਫੁੱਟਬਾਲੀ ਨਾਲ ਆਉਂਦੇ ਆ ਠੀਕ ਹੈ ਬੱਸ ਹੌਂਡੀ ਸੰਗ ਲੈ ਕੇ ਗਾੜੀ ਆ ਰਿਓ ਕਨੈਕਟਰ ਦਾ ਟਰਾਲੀ ਜਾਣ ਦੀ ਆ ਉਹਨੇ ਇੱਕ ਦਾਵੀ ਘੱਟ ਮਾਰੀ ਬੱਸ ਵਾਲੇ ਜਾਣ ਕੇ 에어ਪੋਰਟ ਵੱਲ ਦੇ ਘੁੰਮ ਕੇ ਆਣ ਕੇ ਫੇਰ ਆਣੀ ਕਿੰਨਾ ਕਿ ਨੁਕਸਾਨ ਆਇਆ ਉਹਨਾਂ ਖਸਾਨ ਤੇ ਵਾਹੀ ਆ ਉਹਨਾਂ ਦੇ ਕੁਝ ਨਹੀਂ ਹੋਇਆ ਉਹਨਾਂ ਨੇ ਬਜਾਈ ਆ ਫੇਰ ਬੱਸ ਕਿੰਨਾ ਚੀਜ਼ ਫੇਰ ਸਕੂਲ ਦੀ ਆ ਬੱਸ ਕਿਹੜੀ ਵਿੱਚ ਪਹੁੰਚੇਗੇ ਸੰਗਤੀ ਭੰਡਾਰੇ ਜਾਣ ਦੇ ਕਿਹੜੀ ਪਾਸੇ ਸੰਗਤ ਦੇ ਡੇਰੇ ਟੋਲੇ ਦੇ ਡੇਰੇ ਵਾਲਿਆਂ ਦੀ ਕੋਈ ਨੁਕਸਾਨ ਹੈ ਆ ਦੇ ਕੇ ਦੇ ਨਹੀਂ ਸਾਟਾ ਮੇਡਾ ਉਹ ਪਾ ਡਿਏ ਸਾਰੇ ਸਾਟਾ ਕਿ ਟਿਪਰ ਵੀਰਾ ਟਿਪਰ ਸਾਟਾ ਨਗਰ ਸਾਟਾ ਸਾਡਾ ਵੀਰਾ ਹੋ ਗਿਆ ਹੋਰ ਬਾਈ ਜੀ ਕੀ ਨਾਮ ਤੁਹਾਡਾ ਸੰਜੂਏ ਮੇਰਾ ਨਾਮ ਸਰ ਇਹਦਾ ਐਕਸੀਡੈਂਟ ਆਇਆ ਕੀ ਕਾਰਨ ਹੋਇਆ ਇੱਥੇ ਹਾਈਵੇ ਤੇ ਐਕਸੀਡੈਂਟ ਉਹ ਆਇਆ ਕਿ ਆਪਣਾ ਰੌਂਡ ਕੱਢ ਕੇ ਆ ਰਹੇ ਸੀਗੇ ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ ਬਸਾ ਦੇ ਟ੍ਰੱਕ ਦਾ ਜਿਹੜੀ ਆਪਣਾ ਬੱਸ ਜਿਹੜੀ ਲੌਂਗ ਸਾਈਡ ਹੈਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾ ਰੋ ਗਿਆ ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ ਬੱਸ ਜਿਹੜੀ ਹੈਗੀ ਉਹਦੇ ਸੰਗਤ ਦੀ ਕਿ ਵਿਆਹ ਵਾਲਾਂ ਦੀ ਤੇ ਉਹ ਬੱਸ ਵਾਲੀ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਲਟ ਗਿਆ ਨੁਕਸਾਨ ਨਹੀਂ ਹੋਇਆ ਨਿਸ਼ਾਨ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ-ਮੋਟੀ ਆਪਣਾ ਰਗਣ ਲੱਗੀ ਹੈ ਬਾਕੀ ਬੱਸ ਵਾਲਾ ਬੱਸ ਵਾਲਾ ਬਚਾ ਗਿਆ ਪਤਾ ਨਹੀਂ ਬੱਸ ਕਿੱਥੇ ਜਾ ਰਹੀ ਹੈ ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕੰਦੇਈ ਸੰਗਦੀ ਵਿੱਚ ਸੰਗਦਾ ਦਾ ਬਚਾਵਾ ਠੀਕ ਸਰ ਇੱਥੇ ਕਿਤੇ ਸਰਟੀਫਿਕੇਟ ਨਹੀਂ ਲੱਗੇ ਨਹੀਂ ਸਰਸੁਰ ਜੀ ਤੇ ਕੇਦ ਨਹੀਂ ਲੱਗੀ ਤਾਂਾਨੂੰ ਫੋਨ ਆਏਗਾ ਅਸੀਂ ਮੌਕੇ ਤੇ ਆ ਕੇ ਸੇਫਟੀ ਦਿੱਤੀ ਜਾਂ ਕਿ ਹੋਰ ਕੋਈ ਟ੍ਰੈਫਿਕ ਜਿਹੜੀ ਡਿਸਟਰਬ ਨਾ ਹੋਵੇ ਜਾਂ ਹੋਰ ਕੋਈ ਐਕਸੀਡੈਂਟ ਨਾ ਹੋਵੇ ਇਸ ਕਰਕੇ ਅਸੀਂ ਬੱਸ ਨੂੰ ਆਪਣਾ ਕੋਨਾ ਲਾਤੀ ਹੈ ਜਿਹੜਾ ਸਾਡਾ ਆਪਣਾ ਫਰਜ਼ ਮੰਦਾ ਹੈਗਾ ਅਸੀਂ ਪੂਰਾ ਕੀਤਾ ਏ ਬਾਕੀ ਠੀਕ ਹੈ ਨੁਕਸਾਨ ਨਹੀਂ ਆਇਆ ਕਿੰਨੇ ਕਵੇ ਦੀ ਘਟਨਾ ਹੈ ਜਿਹੜੀ ਹੈ ਇਹ ਤਕਰੀਬਨ ਆਪਣਾ ਡੇਢ ਘੰਟਾ ਹੋ ਗਿਆ ਕੋਈ ਸਾਨੂੰ ਫੋਨ ਆਇਆ ਹੈਗਾ ਸਾਢੇ 6 ਵਜੇ ਸਾਢੇ 6 ਵਜੇ ਹਾਂਜੀ ਭਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੱਗਾ ਜੀ ਕੀ ਕਿਥੋਂ ਆਈ ਹੈ ਘਟਨਾ ਹੈ ਗੱਡੀਆਂ ਹੀ ਆਉਣ ਦੇ ਦੋਵੇਂ ਚਾਪੀਏ ਤੇ ਰੇਟ ਆ ਬੇਦਰੇ ਹੀ ਓਵਰ ਸਪੀਡ ਬੱਸ ਆਉਣ ਦੀ ਤੇ ਇਹਨੇ ਪੁਰਾਣੀ ਕਾਰ ਤੇ ਟਰਾਲੀ ਵੀ ਆਉਣ ਦੀ ਨਾਲ ਕਾਰ ਹੀ ਉਹਨੂੰ ਬਚਾਉਣਾ ਸਾਡੇ ਗਾੜੀ ਨੇ ਓਟੇ ਕਰਕੇ ਤੇ ਜੱਕਦਮ ਘੱਟ ਗਈ ਗੱਡੀ ਪਹਿਲਾ ਮੇਰੇ ਵਾਲੀ ਗੱਡੀ ਨਾਲ ਮਾਰ ਲੱਗਾ ਤੇੋਂ ਮੈਂ ਬਚਾ ਕਰਕੇ ਤੇ ਆਪਣੀ ਗੱਡੀ ਹੋਲੀ ਗਈ ਤੀ ਬਾਅਦ ਵਿੱਚ 12 ਚੱਕੀ ਨਾਲ ਮਾਰਤੀ ਅੱਗੇ ਅੱਗੇ ਮਾਰ ਕੇ ਤੇ ਬਾਅਦ ਵਿੱਚ ਪਲਟਕੀਆਂ ਇਦਾਂ ਸੰਗਤੀ ਵਿੱਚ ਡੇਰੇ ਦੀ ਆ ਨੁਕਸਾਨ ਹੋਇਆ ਦੂਸਰੇ ਰੋਡ ਤੇ ਕਿਸੇ ਦੇ ਨਾਲ ਭਾਈ ਜਦੋਂ ਗੱਡੀ ਆਡੀ ਫੁੱਟਬਾਲ ਦੇ ਨਾਲ ਆਉਣ ਡਈ ਆ ਇਹਨੇ ਓਵਰਟੇਕ ਕੀਤਾ ਇਹਨੇ ਜੱਕਦਮ ਜੋ ਟਰਾਲੀ ਨੂੰ ਤੇ ਕਾਰ ਨੂੰ ਬਚਾਉਂਦਾ ਬਚਾਉਂਦਾ ਸਾਡੀ ਗੱਡੀ ਘਰਤੀ ਨਹੀਂ ਇਹਦੇ ਕੋਲ ਬਾਅਦ ਵਿੱਚ ਬੱਸ ਸਿੱਧੀ ਨਹੀਂ ਹੋਈ ਸਾਡੇ ਕੋਲ ਵੀਡੀਓ ਪ੍ਰੂਫ ਬਣਿਆ ਵਾ ਕਿ ਸੰਗਤਾ ਆਪ ਕਹਿੰਦੀ ਪਈ ਕਿ ਡਰਾਈਵਰ ਦਾ ਕੁਸੂਰ ਹੈ ਡਰਾਈਵਰ ਬਾਰ ਵਿੱਚ ਮੌਕੇ ਤੇ ਭੱਜ ਗਿਆ ਆਈ ਪਠਾਨ ਗੋਟੋਂ ਆਏ ਅੰਬਰ ਘਰ ਜਾਣਾ ਰੇਤਾ ਭਰੀ ਕੀ ਲੈ ਕੇ ਆਏ ਸੀ ਰੇਤਾ ਤੂੰ ਡੇਰੇ ਦੀ ਬਸ ਹਾਂਜੀ ਡੇਰੇ ਦੀ